ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਆਪਾਂ ਰਲ ਮਿਲ ਇਕੱਤਰ ਹੋ ਕਰਕੇ ਜੋ ਸਿੱਖ ਰਹਿਤ ਮਰਯਾਦਾ ਨੂੰ ਸਮਝ ਰਹੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਮਾਣਿਤ ਜੋ ਸਿੱਖ ਰਹਿਤ ਮਰਯਾਦਾ, ਉਹਦੇ ਆਪਾਂ ਤਕਰੀਬਨ ਅਖੀਰਲੇ ਐਪੀਸੋਡ ਦੇ ਵਿੱਚ ਪਹੁੰਚੇ ਹਾਂ। ਪੇਜ ਨੂੰ ਫੋਲੋ ਕਰ ਲਓ, ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਨਾ। ਅੱਜ ਦਾ ਜੋ ਆਪਣਾ ਵਿਸ਼ਾ ਹੈ, ਗੁਰਮਤਾ ਕਰਨ ਦੀ ਵਿਧੀ। ਜਿਵੇਂ ਆਪਾਂ ਪਹਿਲਾਂ ਪਿਛਲੇ ਐਪੀਸੋਡ ਵਿੱਚ ਤਨਖਾਹ ਲਾਉਣ ਦੀ ਵਿਧੀ ਸਮਝੀ ਸੀ, ਅੱਜ ਉਹ ਗੁਰਮਤਾ ਕਿਵੇਂ ਕਰਨਾ ਬੈਠ ਕੇ। ਪੰਜਵੇਂ ਪਾਤਸ਼ਾਹ ਮਹਾਰਾਜ ਦਾ ਬਚਨ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰਿ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਸਾਏ। ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ, ਜਦੋਂ ਕੋਈ ਗੁਰਮਤਾ ਕਰਨਾ, ਉਦੋਂ ਸੰਗਤ ਸਿਰ ਜੋੜ ਕੇ ਬੈਠੇ। ਸਿਰ ਜੋੜ ਕੇ ਬੈਠ ਕੇ, ਭਾਵ ਸਫਾ ਵਿਛਾਏ, ਕੋਈ ਦਰੀ ਚਾਦਰ ਵਿਛਾ ਕੇ ਬੈਠ ਕੇ ਤੇ ਉੱਥੇ ਬੈਠ ਕੇ ਜੋ ਵੀ ਗੁਰੂ ਘਰ ਦਾ ਕੋਈ ਕਾਰਜ ਕਰਨਾ ਹੈ, ਪੰਥ ਦਾ ਕੋਈ ਕੰਮ ਕਰਨਾ ਹੈ, ਉਹ ਸਿਰ ਜੋੜ ਕੇ ਕਰਨਾ, ਬੈਠ ਕੇ ਕਰਨਾ। ਤੇ ਗੁਰੂ ਸਾਹਿਬ ਨੂੰ ਇਹ ਚੀਜ਼ਾਂ ਪਸੰਦ ਹੈ, ਜਦੋਂ ਕੋਈ ਸਿੱਖ ਬੈਠ ਕੇ ਗੁਰਮਤਾ ਕਰਦੇ ਆ ਤੇ ਗੁਰੂ ਪਾਤਸ਼ਾਹ ਕਿਰਪਾ ਕਰਦੇ ਆ। ਜਦੋਂ ਗੁਰੂ ਦੇ ਕਹੇ ਅਨੁਸਾਰ ਜਦੋਂ ਅਸੀਂ ਚੱਲਦੇ ਆ ਨਾ, ਤੇ ਫਿਰ ਗੁਰੂ ਹਰ ਇੱਕ ਕੰਮ ਵਿੱਚ ਆਪ ਸਹਾਈ ਹੁੰਦੇ ਆ, ਜੋ ਅਸੀਂ ਗੁਰੂ ਦਾ ਓਟ ਆਸਰਾ ਲੈਂਦੇ ਆ। ਨਹੀਂ ਤਾਂ ਪੰਥ ਵਿੱਚ ਬੜੇ ਬਖੇੜੇ ਪਏ ਰਹੇ ਸਾਧ ਸੰਗਤ ਜੀ। ਉਹ ਪੰਥ ਵਿੱਚ ਕੋਈ ਦੁਬਿਧਾ ਨਾ ਪਵੇ, ਕੋਈ ਬਖੇੜਾ ਨਾ ਪਵੇ। ਇਸ ਕਰਕੇ, ਕਿਉਂਕਿ ਜਦੋਂ ਅਸੀਂ ਬੈਠ ਗਏ, ਇਕੱਤਰ ਹੋ ਕੇ ਬਹਿ ਗਏ, ਗੁਰੂ ਨੂੰ ਅਸੀਂ ਮੁੱਖ ਰੱਖ ਲਿਆ, ਅਸੀਂ ਜਿਹੜਾ ਕੋਈ ਵੀ ਫਿਰ ਫੈਸਲਾ ਕਰਨਾ, ਸਾਡੇ ਪੰਜ ਸੱਤ ਦਿਮਾਗ, 10 ਦਿਮਾਗ ਇਕੱਠੇ ਹੋ ਕੇ ਬੈਠ ਗਏ ਜਦੋਂ, ਉਹ ਪੰਜ ਸੱਤ ਦਿਮਾਗ ਦੀ ਸੋਚ ਆ, ਉਹ ਗੁਰੂ ਸਾਹਿਬ ਦੀ ਸੋਚ ਆ। ਤੇ ਉਹ ਗੁਰੂ ਸਾਹਿਬ ਦੀ ਸੋਚ ਜਿਹੜੀ ਹੈ, ਉਹ ਹਮੇਸ਼ਾ ਵਧੀਆ ਹੁੰਦੀ ਹੈ। ਤੇ ਵਧੀਆ ਹੀ ਜਿਹੜਾ ਅਸੀਂ ਕੰਮ ਕਰਨਾ ਸ਼ੁਰੂ ਕਰਨਾ, ਤੇ ਉਹ ਕੰਮ ਵੀ ਵਧੀਆ ਹੋਣਾ। ਤੇ ਗੁਰੂ ਪਾਤਸ਼ਾਹ ਕਹਿੰਦੇ, ਭਾਈ ਤੁਸੀਂ ਬੈਠੋ, ਰਲ ਮਿਲ ਕੇ ਬੈਠ ਕੇ ਕੋਈ ਵੀ ਜਿਹੜਾ ਤੁਸੀਂ ਕੰਮ ਕਰਨ ਲੱਗੇ ਹੋ, ਉਹ ਪਹਿਲਾਂ ਸੋਚ ਲਓ, ਵਿਚਾਰ ਲਓ। ਸੋਚ ਵਿਚਾਰ ਕੇ ਕੰਮ ਕਰੋਗੇ, ਉਹ ਤੁਹਾਡੀ ਜ਼ਿੰਦਗੀ ਦਾ ਵਧੀਆ ਕੰਮ ਹੋਊਗਾ। ਤੇ ਗੁਰਮਤਾ ਕਿਵੇਂ ਕਰਨਾ ਹੈ, ਆਪਾਂ ਇਹ ਗੱਲ ਨੂੰ ਸਮਝੀਏ। ਗੁਰਮਤਾ ਕੇਵਲ ਉਹਨਾਂ ਸਵਾਲਾਂ ਤੇ ਹੀ ਹੋ ਸਕਦਾ ਹੈ ਜੋ ਸਿੱਖ ਧਰਮ ਦੇ ਮੁੱਢਲੇ ਅਸੂਲਾਂ ਦੀ ਪੁਸ਼ਟੀ ਲਈ ਹੋਣ। ਅਰਥਾਤ ਗੁਰੂ ਸਾਹਿਬਾਨ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਦਵੀ, ਬੀੜ ਦੀ ਨਿਰੋਲਤਾ, ਅੰਮ੍ਰਿਤ, ਰਹਿਤ ਬਹਿਤ, ਪੰਥ ਦੀ ਬਨਾਵਟ ਅਤੇ ਹੋਰ ਆਦਿ ਨੂੰ ਕਾਇਮ ਰੱਖਣ ਬਾਬਤ। ਇਹ ਗੁਰਮਤਾ ਜਿਹੜਾ ਕਰਨਾ ਹੈ, ਹੋਰ ਕਿਸੇ ਕਿਸਮ ਦੇ ਸਧਾਰਨ ਧਾਰਮਿਕ, ਵਿਦਿਅਕ, ਸਮਾਜਿਕ, ਪੋਲੀਟੀਕਲ ਸਵਾਲ ਉੱਤੇ ਕੇਵਲ ਮਤਾ ਹੋ ਸਕਦਾ ਹੈ। ਜੋ ਇਹਦੇ ਵਿੱਚ ਦੱਸਿਆ, ਆਪਾਂ ਇੱਕ ਵਾਰੀ ਫੇਰ ਸਮਝ ਲਈਏ।
ਜੋ ਸਿੱਖ ਧਰਮ ਦੇ ਮੁੱਢਲੇ ਅਸੂਲਾਂ ਦੀ ਪੁਸ਼ਟੀ ਹੈ, ਪੁਸ਼ਟੀ ਲਈ ਹੋਣ, ਅਰਥਾਤ ਗੁਰੂ ਸਾਹਿਬਾਨ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਦਵੀ, ਬੀੜ ਦੀ ਨਿਰੋਲਤਾ, ਅੰਮ੍ਰਿਤ ਰਹਿਤ ਬਹਿਤ, ਪੰਥ ਦੀ ਬਨਾਵਟ ਆਦਿ ਨੂੰ ਕਾਇਮ ਰੱਖਣ ਬਾਬਤ ਹੋਰ ਕਿਸੇ ਕਿਸਮ ਦੇ ਸਧਾਰਨ ਧਾਰਮਿਕ, ਵਿੱਦਿਅਕ, ਸਮਾਜਿਕ, ਪੋਲੀਟੀਕਲ ਸਵਾਲ ਉੱਤੇ ਕੇਵਲ ਮਤਾ ਹੋ ਸਕਦਾ ਹੈ। ਇਹ ਗੁਰਮਤਾ ਗੁਰੂ ਪੰਥ ਦਾ ਚੁਣਿਆ ਹੋਇਆ ਕੇਵਲ ਸ਼੍ਰੋਮਣੀ ਜਥਾ ਜਾਂ ਗੁਰੂ ਪੰਥ ਦਾ ਪ੍ਰਤੀਨਿਧ ਇਕੱਠ ਹੀ ਕਰ ਸਕਦਾ ਹੈ। ਜਿਹੜੇ ਗੁਰੂ ਪੰਥ ਦਾ ਚੁਣਿਆ ਹੋਇਆ, ਅਸੀਂ ਨੁਮਾਇੰਦਾ ਵੀ ਕਹਿ ਲੈਂਦੇ ਹਾਂ, ਭਾਵ ਇੱਥੇ ਲਿਖਿਆ ਸ਼੍ਰੋਮਣੀ ਜਥਾ ਪ੍ਰਮਾਣਿਤ ਹੋਵੇ, ਜੋ ਸੰਗਤ ਨੂੰ, ਪੰਥ ਨੂੰ ਪ੍ਰਮਾਣਿਤ ਹੋਵੇ, ਉਹ ਕਰ ਸਕਦਾ ਹੈ। ਤੋ ਇਹ ਗੁਰਮਤਾ ਕਰਨ ਦੀ ਵਿਧੀ ਹੈ ਜੋ ਇਹਦੇ ਵਿੱਚ ਸਮਝਾਈ ਗਈ ਹੈ। ਅੱਗੇ ਹੈ ਸਾਧ ਸੰਗਤ ਜੀ ਜੋ ਸਥਾਨਕ ਫੈਸਲਿਆਂ ਦੀ ਅਪੀਲ। ਇਹਦੇ ਵਿੱਚ ਸਥਾਨਕ ਗੁਰਸੰਗਤਾਂ ਦੇ ਫੈਸਲਿਆਂ ਦੀ ਅਪੀਲ ਸ੍ਰੀ ਅਕਾਲ ਤਖਤ ਸਾਹਿਬ ਪਾਸ ਹੋ ਸਕਦੀ ਹੈ। ਸਥਾਨਕ ਫੈਸਲੇ ਜਿਹੜੇ ਸਾਡੇ, ਉਹਨਾਂ ਦੀ ਅਪੀਲ ਸ੍ਰੀ ਅਕਾਲ ਤਖਤ ਸਾਹਿਬ ਤੇ ਹੋ ਸਕਦੀ ਹੈ। ਜੋ ਇਹ ਸਾਧ ਸੰਗਤ ਜੀ ਸਿੱਖ ਰਹਿਤ ਮਰਯਾਦਾ, ਜੋ ਆਪਾਂ 32 ਜਿਹੜੇ ਇਹਦੇ ਪੇਜ ਹੈ ਸਿੱਖ ਰਹਿਤ ਮਰਯਾਦਾ ਦੇ, ਉਹ ਆਪਾਂ ਪਿਛਲੇ ਦਿਨਾਂ ਵਿੱਚ ਸਾਰੇ ਹੀ ਉਹ ਆਪਾਂ ਸਮਝੇ ਆ। ਗੁਰੂ ਪਾਤਸ਼ਾਹ ਕਿਰਪਾ ਕਰਨਗੇ, ਆਪਾਂ ਇਹਨਾਂ ਜੋ ਸਿੱਖ ਰਹਿਤ ਮਰਯਾਦਾ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਸਤਿਗੁਰੂ ਪਾਤਸ਼ਾਹ ਆਪੇ ਬਖਸ਼ਿਸ਼ ਕਰਨਗੇ। ਗੁਰਮਤਿ ਪ੍ਰਚਾਰ ਹਿੱਤ ਆਪ ਪੜ੍ਹੋ ਤੇ ਹੋਰਨਾਂ ਨੂੰ ਪੜ੍ਹਾਓ, ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ। ਗੁਰਮਤਿ ਪ੍ਰਚਾਰ ਹਿੱਤ, ਇਹਦਾ ਪ੍ਰਚਾਰ ਵੀ ਕਰਨਾ ਆਪਾਂ, ਕਿਉਂਕਿ ਪਹਿਲਾਂ ਹੀ ਆਪਾਂ ਦੱਸਤਾ ਸੀਗਾ ਵੀ ਇਹ ਜੋ ਸਿੱਖ ਰਹਿਤ ਮਰਯਾਦਾ, ਇਹ ਅਕਾਲ ਤਖਤ ਸਾਹਿਬ ਤੋਂ ਪ੍ਰਮਾਣਿਤ ਹੈ। ਇਹਦੇ ਹਿਸਾਬ ਨਾਲ ਅਸੀਂ ਆਪਣੇ ਕੰਮਕਾਜ ਕਰਨੇ ਆ। ਇਹਦੇ ਵਿੱਚ ਸਾਰੀਆਂ ਹੀ ਜੋ ਸਾਡੇ ਜ਼ਿੰਦਗੀ 'ਚ ਆਉਣ ਵਾਲੀਆਂ ਕੰਮਕਾਜ ਆ ਸਾਡੇ, ਉਹ ਸਾਰੇ ਇਹਦੇ ਵਿੱਚ ਸਮਝਾਏ ਗਏ ਆ ਤੇ ਅਸੀਂ ਉਹ ਆਪਣੇ ਇਸ ਸਿੱਖ ਰਹਿਤ ਮਰਯਾਦਾ ਅਨੁਸਾਰ ਹੀ ਕਰਨੇ ਆ। ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹਿ ਨ ਖਾਲਸ ਜਾਣੈ। ਅਖੀਰਲੇ ਪੇਜ ਤੇ ਸਿੱਖ ਰਹਿਤ ਮਰਯਾਦਾ ਵਿੱਚ ਦੱਸਿਆ ਗਿਆ, ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਪ੍ਰਥਮ ਰਹਿਤ ਯਹ ਜਾਨ ਖੰਡੇ ਕੀ ਪਹੁਲ ਛਕੇ। ਹੋਏ ਸਿੱਖ ਸਿਰ ਟੋਪੀ ਧਰੈ। ਇਹ ਗੱਲ ਧਿਆਨ ਨਾਲ ਸਮਝਣ ਵਾਲੀ ਹੈ। ਹੋਏ ਸਿੱਖ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਕੁਸ਼ਟ ਕੋਹੜ ਦਾ ਰੋਗ ਸੱਤ ਜਨਮਾਂ ਤੱਕ ਜਾਂਦਾ ਨਹੀਂ ਸਾਧ ਸੰਗਤ ਜੀ। ਇਹ ਬਚਨ ਹੈ ਗੁਰੂ ਪਾਤਸ਼ਾਹ ਦਾ। ਟੋਪੀ ਨਹੀਂ ਦਸਤਾਰ ਸਜਾਓ। ਪੀਓ ਪਹੁਲ ਖੰਡਾ ਧਾਰ।
ਪੀਓ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ। ਗੁਰੂ ਪਾਤਸ਼ਾਹ ਨੇ ਜੋ ਅੰਮ੍ਰਿਤ ਦੀ ਦਾਤ ਸਾਨੂੰ ਦਿੱਤੀ ਹੈ, ਮਹਾਰਾਜ ਨੇ ਆਪਣਾ ਪਰਿਵਾਰ ਕੌਮ ਉੱਤੋਂ ਦੀ ਵਾਰ ਦਿੱਤਾ, ਪਰਵਾਹ ਨਹੀਂ ਕੀਤੀ ਕਿਸੇ ਗੱਲ ਦੀ, ਤੇ ਫਿਰ ਇਹ ਅੰਮ੍ਰਿਤ ਗੁਰੂ ਪਾਤਸ਼ਾਹ ਨੇ ਬਣਾਇਆ ਸਾਧ ਸੰਗਤ ਜੀ ਸਾਡੇ ਛਕਣ ਵਾਸਤੇ। ਅਸੀਂ ਛਕੀਏ, ਹੋਰਾਂ ਨੂੰ ਪ੍ਰੇਰੀਏ, ਸਿੱਖ ਰਹਿਤ ਮਰਯਾਦਾ ਨਾਲ ਜੁੜੀਏ। ਪਿਛਲੇ ਦਿਨਾਂ ਵਿੱਚ ਆਪਾਂ ਬਹੁਤ ਗੱਲਾਂ ਕੀਤੀਆਂ ਆਵੇ ਜੀ ਰਲ ਮਿਲ ਇਕੱਤਰ ਕਰਕੇ। ਕਈ ਵਾਰੀ ਕੋਈ ਭੁੱਲ ਹੋ ਜਾਂਦੀ ਹੈ, ਆਪ ਸੰਗਤ ਬਖਸ਼ਣ ਯੋਗ ਹੈ। ਅਨੇਕਾਂ ਭੁੱਲਾਂ ਹੋ ਗਈਆਂ ਹੋਣੀਆਂ, ਭੁੱਲਾਂ ਦੀ ਖਿਮਾ ਕਰਨ, ਅੱਗੇ ਸੁਮੱਤ ਬਖਸ਼ਣਾ। ਸੰਗਤ ਦਾ ਬਹੁਤ ਬਹੁਤ ਧੰਨਵਾਦ, ਬੜਾ ਪਿਆਰ ਕਰਦੇ ਹੋ। ਅੱਗੇ ਤੋਂ ਇਸੇ ਤੱਕ ਗੁਰੂ ਪਾਤਸ਼ਾਹ ਆਪਣੀ ਕਿਰਪਾ ਕਰਨ, ਪਿਆਰ ਸਤਿਕਾਰ ਆਪਣਾ ਕਾਇਮ ਰਹੇ। ਚੈਨਲ ਨੂੰ ਫੋਲੋ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ, ਕਿਉਂਕਿ ਅੱਗੇ ਸੰਗਤ ਤੱਕ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।